ਨੇ।
ਇਹ ਵੀਡੀਓ ਨੰਬਰ 4 ਆ ਸਾਡੇ ਸੈਸ਼ਨ ਦੀ।
ਮਹਾਰਾਜ ਕਹਿਣ ਲੱਗੇ, ਇਹ ਵੀ ਤੂੰ ਜੀਵਾਂ ਦਾ
ਜੈਸੀ ਕਰਨੀ ਵੈਸੀ ਭਰਨੀ, ਨੰਬਰ 4।
4, ਹਾਂਜੀ।
ਉਹਨਾਂ ਨੇ ਪ੍ਰਵਾਨ ਕੀਤੀ। ਆਖਰ ਤੇ ਭਾਈ ਮੰਝ ਦੋ ਪੰਡਾਂ ਲਿਆਉਣ ਲੱਗੇ। ਇੱਕ ਆਨਾ ਵੱਟਦੇ ਸੀ, ਉਹਦੇ ਵਿੱਚੋਂ ਟਕਾ ਬਚਦਾ ਸੀ। ਟਕੇ ਦੇ ਨਾਲ ਫਿਰ ਚਾਚੀ ਉਹ ਪ੍ਰਸ਼ਾਦਾ ਖਾਂਦੇ ਸੀ, ਟਕਾ ਗੁਰੂ ਕੀ ਗੋਲਕ 'ਚ ਪਾਉਂਦੇ ਸੀ, ਸਾਰਾ ਦਿਨ ਸੇਵਾ ਕਰਦੇ ਰਹਿੰਦੇ ਸੀ। ਫਿਰ ਭਾਈ ਮੰਝ ਨਾਮ ਦਾ ਬੋਹਿਥਾ ਬਣ ਗਿਆ ਤੇ ਇਸ ਤਰ੍ਹਾਂ ਦੀ ਸੇਵਾ ਪ੍ਰਵਾਨ ਹੁੰਦੀ। ਇੱਕ ਦਿਨ ਭਾਈ ਮੰਝ ਖੂਹ ਦੇ ਵਿੱਚ ਲੱਕੜਾਂ ਸਣੇ ਡਿੱਗ ਪਿਆ। ਜਿਸ ਵੇਲੇ ਡਿੱਗਿਆ, ਉਦਣ ਉਹਦੀ ਸੇਵਾ ਪ੍ਰਵਾਨ ਹੋਈ। ਮਹਾਰਾਜ ਸਿੰਘਾਸਨ ਤੋਂ ਦੌੜ ਗਏ, ਕਹਿਣ ਲੱਗੇ, ਸਾਡਾ ਸਿੱਖ ਡੁੱਬ ਗਿਆ, ਸਾਡਾ ਸਿੱਖ ਡੁੱਬ ਗਿਆ। ਜਦੋਂ ਜਾਣ ਤੇ ਭਾਈ ਮੰਝ ਖੂਹ ਦੇ ਵਿੱਚ, ਤੇ ਭਾਈ ਮੰਝ ਨੂੰ ਮਹਾਰਾਜ ਕਹਿਣ ਲੱਗੇ ਕਿ ਬੈਸ ਇਸ ਪੀੜ੍ਹੀ ਦੇ ਉੱਤੇ, ਬਾਹਰ ਨਿਕਲ ਆ। ਭਾਈ ਮੰਝ ਕਹਿੰਦਾ, ਮੈਂ ਨਹੀਂ ਨਿਕਲਣਾ ਬਾਹਰ ਮਹਾਰਾਜ, ਲੱਕੜਾਂ ਦੀ ਬੜੀ ਜ਼ਰੂਰਤ ਹੈ, ਮੇਰੇ ਸਰੀਰ ਦੀ ਜ਼ਰੂਰਤ ਨਹੀਂ, ਲੱਕੜਾਂ ਲਿਜਾ ਕੇ ਲੰਗਰ ਦੇ ਵਿੱਚ ਪਾਉਣੀਆਂ। ਚਾਚੀ ਜੀ, ਫਿਰ ਉਹਦੀ ਸੇਵਾ ਪ੍ਰਵਾਨ ਹੋਈ। ਮਹਾਰਾਜ ਨੇ ਛਾਤੀ ਨਾਲ ਲਾਇਆ ਤੇ ਕਹਿਣ ਲੱਗੇ, ਭਾਈ ਮੰਝ, ਤੇ ਬਾਬਾ ਜੀ ਕਹਿਣ ਲੱਗੇ, ਭਾਈ ਮੰਝ, ਅੱਜ ਤੇਰੀ ਸੇਵਾ ਪ੍ਰਵਾਨ ਹੋਈ ਆ। ਤੇ ਚਾਚੀ ਜੀ, ਸੇਵਾ ਤਾਂ ਠੀਕ ਤੁਸੀਂ ਕਰਦੇ ਆ, ਪਰ ਇਹ ਸੇਵਾ ਦੀ ਸਵਰਗਾਂ ਦੀ ਇੱਛਾ ਨਹੀਂ ਹੁੰਦੀ। ਕਾਸੇ ਦੀ ਵੀ ਨਿਰਇੱਛਾ ਸੇਵਾ ਜਿਹੜੀ ਉਹ ਹੀ ਕਾਮਯਾਬ ਹੁੰਦੀ ਆ। ਤੇ ਗੁਰੂ ਦਾ ਅਸੀਂ ਘਰ ਖਾਂਦੇ ਤੇ ਗੁਰੂ ਦਾ ਇੱਥੇ ਖਾਂਦੇ ਆ, ਇਹ ਤਾਂ ਠੀਕ ਆ। ਪਰ ਚਾਚੀ ਜੀ, ਤੁਸੀਂ ਸੋਚੋ, ਸੇਵਾ ਜਿਹੜੀ ਜੇ ਤਾਂ ਗੁਰੂ ਘਰ 'ਚ ਪ੍ਰਵਾਨ ਹੋਣਾ ਆ, ਤੇ ਇਹ ਲੰਗਰ ਉਹਨਾਂ ਵਾਸਤੇ ਆ ਜਿਹੜੇ ਸਵੇਰ ਦੇ ਭੁੱਖੇ ਤੁਰੇ ਹੋਏ। ਅਸੀਂ ਬੈਂਕਾਂ 'ਚ ਆਪਣੇ ਪੈਸੇ ਜੋੜ ਕੇ ਰੱਖ ਲੈਂਦੇ ਆ ਤੇ ਰੋਟੀ ਗੁਰਦੁਆਰੇ ਖਾ ਜਾਂਦੇ ਆ। ਇਹ ਫਿਰ ਨਹੀਂ ਆਪੇ ਕਰ ਲਿਆ, ਆਪੇ ਖਾ ਲਿਆ। ਹਾਂ, ਥੋੜ੍ਹੀ ਸੇਵਾ ਹੁੰਦੀ ਆ।
ਤੂੰ ਇੱਥੇ ਕਰਨਾ ਤੇ ਇੱਥੋਂ ਹੀ ਖਾਣਾ। ਤੂੰ ਕਿਹੜੀਆਂ ਗੱਲਾਂ ਕਰਦੀ, ਤੈਂ ਦੇਖਿਆ?
ਭਾਈ ਮੰਝ।
ਤੂੰ ਦੇਖਿਆ ਥੋੜ੍ਹਾ, ਸੁਣੀਆਂ ਸੁਣਾਈਆਂ ਨਾ ਗੱਲਾਂ ਸੁਣਾ। ਕੁੜੀ ਹਾਲੇ ਛੋਟੀ ਆ। ਤੇਰੀ ਉਮਰ ਛੋਟੀ ਹਾਲੇ।
ਭਾਈ ਮੰਝ ਦੀ ਸਾਖੀ ਤਾਂ ਗੁਰੂ
ਆਹ ਕਲਯੁੱਗ ਆ, ਇੱਕ ਸਕਿੰਟ ਵਿੱਚ ਟਲ ਜਾਂਦਾ।
ਚਾਚੀ, ਕਲਯੁਗ ਕੀ ਸੁਣ ਸਾਧਨਾ, ਕਰਮ ਕਿਰਤ ਕੀ ਚਲੇ ਨਾ ਕਾਈ, ਬਿਨਾ ਭਜਨ ਭਗਵਾਨ ਕੇ ਭਾਉ ਭਗਤ ਬਿਨ ਠੌਰ ਨਾ ਥਾਈ।
ਇਹ ਕਲਯੁੱਗ ਆ।
ਲਏ ਕਮਾਣਾ ਏਤ ਜਗ ਪਿਛਲੀ ਜੁਗੀ ਕਰੀ ਕਮਾਈ, ਕਰਕੇ ਨੀਚ ਸਿਧਾਣਾ ਤਾਂ ਪ੍ਰਭ ਲੇਖੇ ਅੰਦਰ ਪਾਈ। ਚਾਚੀ, ਹਉਮੈ ਵਿੱਚ ਰੱਬ ਨਹੀਂ ਮਿਲਦਾ। ਅੱਛਾ, ਤੂੰ ਪ੍ਰਸ਼ਾਦੇ
ਇਹ ਤਾਂ ਭੈਣ ਜੀ ਠੀਕ ਓ ਗੱਲ, ਗੁਰੂ ਗੋਬਿੰਦ ਸਿੰਘ ਵੀ ਕਹਿੰਦੇ ਆ, ਏਕ ਚਿੱਤ ਇੱਕ ਛਿਨ ਧਿਆਵੇ, ਕਾਲ ਫਾਸ ਕੇ ਵਿੱਚ ਨਾ ਆਵੇ। ਮੈਂ ਸਭ ਕੁਝ ਜਾਣਦੀ ਆ।
ਜਿਸ ਦਾ ਆਵੇ ਖਾਵੋ, ਜਿਸ ਦਾ ਆਵੇ ਤੇ ਕਰੋ, ਉਸ ਕਾ ਹੋਵੇ ਆਧਾਰੋ। ਇਹ ਆਧਾਰ ਆ ਭੈਣ ਜੀ।
ਇਹ ਵੀ
ਇਹ ਤਾਂ ਜਿੰਨਾ ਕੰਮ ਕਰਦੇ ਤੁਸੀਂ ਉਨਾ ਹੀ ਖਾ ਜਾਂਦੇ ਆ।
ਭੈਣ ਜੀ, ਘਰ ਵੀ ਉਹੀ ਦਿੰਦਾ, ਇੱਥੇ ਵੀ ਮੈਨੂੰ ਕੋਈ ਮਾਈਂਡ ਨਹੀਂ ਗਾ।
ਜਿੰਨਾ ਤੁਸੀਂ ਕੰਮ ਕਰਦੇ ਉਨਾ ਤੁਸੀਂ ਖਾ ਜਾਂਦੇ। ਖਾਣਾ ਨਹੀਂ ਚੰਗਾ, ਕੰਮ ਕਰਨਾ ਚੰਗਾ ਆ।
ਕੰਮ ਵੀ ਕਰੀਦਾ ਹੀ ਆ, ਤੁਸੀਂ ਆਪੇ ਕਰਦੀਆਂ।
ਨਹੀਂ।
ਮੈਂ
ਲੈ ਚਾਚੀ ਘਰ ਨੂੰ ਜਾਂਦੀ ਆ, ਜਾਂਦੀ, ਭਰ ਕੇ ਲੈ ਜਾਂਦੀ ਆ।
ਹੋਰ ਮੈਂ ਲੈ
ਤੇਰੇ ਵਰਗੇ ਝੋਲੇ ਭਰ ਕੇ ਲੈ ਜਾਂਦੀ ਆ, ਫਿਰ ਅਗਲੇ ਦੇਖਦੇ ਆ, ਗੱਲਾਂ ਕਰਦੇ ਬਾਅਦ ਦੇ ਵਿੱਚ।
ਜਾਂਦੀ ਆ, ਖਾਣਾ ਨਹੀਂ? ਨਹੀਂ। ਕੰਮ ਕਰਨਾ, ਖਾਣਾ।
ਇਹਦਾ ਮਤਲਬ ਘਰ ਨੂੰ ਵੀ ਚੱਕ ਕੇ ਲੈ ਜਾਣਾ।
ਹੋਰ ਕੀ?
ਇਹ ਤਾਂ ਵੀ ਉਦਾਂ 9 ਦਿਨ ਕਿਹਾ ਚੰਗਾ ਨਹੀਂ ਹੈ, ਰੱਬ ਦੇ ਘਰ ਦਾ ਘਰ ਲੈ ਜਾਣਾ।
ਮੇਰੇ ਲਈ ਤਾਂ ਬਹੁਤ
ਪੂਜਾ ਤਾਂ ਨਹੀਂ ਹੈ ਭੈਣ ਜੀ।
ਗੁਰੂ ਦਾ ਘਰ ਵਾ।
ਪੂਜਾ ਤਾਂ ਨਹੀਂ ਖਾਈਦਾ ਹੁੰਦਾ।
ਘਰ ਵੀ ਗੁਰੂ ਦਿੰਦਾ।
ਨਹੀਂ, ਨਹੀਂ।
ਇੱਥੇ ਵੀ ਗੁਰੂ ਦਿੰਦਾ।
ਤੁਸੀਂ ਮੰਨ ਲਓ ਨਾ, ਲੜਕੀ ਹੈ ਜਿਹੜੀ, ਉਹਦੀ ਅਕਲ ਵੱਡੀ ਆ, ਉਦਾਂ ਨਿਆਣੀ ਆ ਉਹ, ਉਹ ਤੁਹਾਨੂੰ ਠੀਕ ਕਹਿੰਦੀ ਆ।
ਅੱਛਾ, ਜਦ ਮੰਨਣ ਦਾ ਟਾਈਮ ਆਊ, ਮੰਨ ਲਊਂਗੀ।
ਇੰਨਾ ਮੈਨੂੰ ਵੀ ਪਤਾ, ਰਵਾਈ ਨਹੀਂ ਕਰੀਦੀ ਹੁੰਦੀ, ਮੰਨ ਲਈਦਾ ਹੁੰਦਾ।
ਖਾਣਾ ਤਾਂ ਜ਼ਰੂਰ ਆ, ਪਰ ਕਦੀ ਕਦੀ।
ਘਰ ਨੂੰ ਥੋੜ੍ਹਾ ਜਾਣਾ ਚਾਹੀਦਾ।
ਜੇ ਸਾਰਾ ਦਿਨ ਇੱਥੇ ਰਹੀਏ, ਫੇਰ ਖਾਈਦਾ ਆ। ਜ਼ਿਆਦਾ ਵੀ ਘਰੋਂ ਆਈਆਂ, ਚਾਚੀ ਆਈ ਮਗਰ, ਰੋਟੀ ਤਾਂ ਪਹਿਲਾਂ।
ਰੋਟੀ ਖਾ ਕੇ ਚਲੇ ਗਏ।
ਬੇਬੇ ਆ ਗਈ ਅੱਜ, ਕੱਲ੍ਹ ਨਹੀਂ ਆਈ।
ਭੈਣੇ, ਮੇਰੀ ਨੂੰਹ ਕੱਲ੍ਹ ਕਿਤੇ ਚਲ ਗਈ ਤੇ ਬੱਚੇ ਮੇਰੇ ਕੋਲ ਛੱਡ ਗਈ।
ਐਡਾ ਸੋਹਣਾ ਕੀਰਤਨ ਹੋਇਆ, ਬਹੁਤ ਵਧੀਆ ਗੁਰਪ੍ਰੀਤ ਦਾ।
ਬਹੁਤ ਸੋਹਣਾ।
ਮਹਾਂਪੁਰਸ਼ਾਂ।
ਚਾਚੀ ਕੱਲ੍ਹ ਆਈ ਜਾਂਦੀ, ਬਹੁਤ ਸੋਹਣਾ ਕੀਰਤਨ ਹੋਇਆ ਸੀ। ਧੰਨ ਗੁਰਪ੍ਰੀਤ ਜਿਹੜਾ ਕਰਦੀ ਇੰਨਾ ਸੋਹਣਾ ਕੀਰਤਨ, ਤੁਸੀਂ ਮਿਸ ਨਾ ਕਰਿਆ ਕਰੋ।
ਸੱਚੀ ਜੀ, ਉਹ ਤਾਂ ਧੰਨ ਆ ਕੁੜੀ, ਧੰਨ, ਰੱਬ ਦਾ ਹੀ ਰੂਪ ਆ। ਧੀਏ, ਗਿਆਨੀ ਜੀ ਕਦੋਂ ਕੁ ਆਉਣਗੇ?
ਜੀ, ਬਸ ਆਉਣ ਵਾਲੇ ਹੀ ਆ।
ਆ ਗਏ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਕੱਲ੍ਹ ਤੁਸੀਂ ਬੀਬੀ ਜੀ ਸਤਸੰਗ ਵਿੱਚ ਨਾ ਆਏ, ਕੱਲ੍ਹ ਹਾਜ਼ਰੀ ਨਹੀਂ ਭਰੀ ਮਹਾਰਾਜ।
ਗਿਆਨੀ ਜੀ, ਮੇਰੀ ਨੂੰਹ ਕਿਤੇ ਚਲ ਗਈ ਤਾਂ ਆਹ ਬੱਚੇ ਮੇਰੇ ਕੋਲ ਛੱਡ ਗਈ, ਤਾਂ ਫਿਰ ਕੱਲ੍ਹ ਜਿੱਦਾਂ ਵੇਲ ਹੀ ਨਹੀਂ ਲੱਗਾ।
ਤੇ ਬੱਚਿਆਂ ਦੇ ਮੋਹ ਚ ਨਾ ਸਤਸੰਗ ਨਾ ਕਦੇ ਛੱਡੀਂ। ਸਤਸੰਗ ਸਾਡਾ ਜੀਵਨ ਹੈ। ਗੁਰੂ ਸਾਹਿਬ ਦਾ ਹੁਕਮ ਹੈ ਵੀ ਨਾਮ ਰੂਪੀ ਧਨ ਖੱਟਣ ਦੀ ਜਗ੍ਹਾ ਹੈ ਸਤਸੰਗ।
ਵਾਹਿਗੁਰੂ।
ਸਤ ਸੰਗਤੀ ਹਰ ਧਨ ਖੱਟੀ। ਇੱਥੇ ਆ ਕੇ ਵਾਹਿਗੁਰੂ ਦੇ ਨਾਮ ਦੀ ਕਮਾਈ ਕਰਨੀ ਹੈ। ਔਰ ਵੇਲਾ ਵੀ ਜ਼ਰੂਰ ਦੱਸਿਆ, ਅੰਮ੍ਰਿਤ ਵੇਲਾ, ਔਰ ਸਤ ਸੰਗਤ ਦੀ ਥਾਂ ਦੱਸੀ ਹੈ, ਨਾਮ ਰੂਪੀ ਧਨ ਦੀ ਕਮਾਈ ਕਰਨੀ ਹੈ ਮੋਹ ਮਾਇਆ ਵਿੱਚ ਰਹਿ ਕੇ। ਫਿਰ ਵੀ ਬੱਚੇ ਛੱਡ ਦੇਣੇ, ਪਰ ਬੱਚਿਆਂ ਵਿੱਚ ਇੰਨਾ ਮੋਹ ਨਹੀਂ ਪਾਉਣਾ ਵੀ ਸਾਨੂੰ ਸਤਸੰਗ ਤੇ ਵਾਹਿਗੁਰੂ ਭੁੱਲ ਜਾਵੇ। ਏ ਮਨ ਪਿਆਰਿਆ, ਤੂੰ ਸਦਾ ਸਤ ਸਮਾਲੀ, ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਹੀਂ ਤੇਰੇ ਨਾਲੀ। ਸਾਥ ਤੇਰੇ ਚੱਲੇ ਨਹੀਂ, ਤਿਸ ਨਾਲ ਕਿਉ ਚਿਤ ਲਾਈਏ, ਐਸਾ ਕੰਮ ਮੂਲੇ ਨ ਕੀਚੇ, ਜਿਤ ਅੰਤ ਪਛੋਤਾਈਏ। ਵਾਹਿਗੁਰੂ ਜੀ ਕੀ ਫਤਿਹ। ਉਹ ਕੰਮ ਨਹੀਂ ਕਰਨਾ ਜਿਹਦੇ ਨਾਲ ਪਸ਼ਚਾਤਾਪ ਕਰਨਾ। ਇਸ ਲਈ ਮੋਹ ਮਾਇਆ ਚ ਰਹਿ ਕੇ ਕਮਲ ਫੁੱਲ ਵਾਂਗ ਨਹੀਂ ਦੇਖਣਾ। ਦੇਖਿਆ, ਕਮਲ ਫੁੱਲ ਥੱਲੇ ਚਿੱਕੜ ਹੁੰਦਾ, ਫਿਰ ਪਾਣੀ ਹੁੰਦਾ, ਫਿਰ ਵੀ ਉੱਚਾ ਰਹਿੰਦਾ। ਉਹ ਆਕਾਸ਼ ਵੱਲ ਦੇਖ ਕੇ, ਸੂਰਜ ਵੱਲ ਦੇਖ ਕੇ। ਇੱਦਾਂ ਹੀ ਅਸੀਂ ਮੋਹ ਦੇ ਚਿੱਕੜ ਚ ਰਹਿ ਕੇ, ਮਾਇਆ ਦੇ ਜਲ ਵਿੱਚ ਰਹਿ ਕੇ, ਵਾਹਿਗੁਰੂ ਚ ਸੁਰਤੀ ਜੋੜ ਕੇ, ਸੁਰਤ ਸ਼ਬਦ ਭਵ ਸਾਗਰ, ਸੁਰਤੀ ਨੂੰ ਸ਼ਬਦ ਜੋੜ ਕੇ ਖੜੇ ਰਹਿਣਾ, ਉੱਚੇ ਰਹਿਣਾ ਮੋਹ ਮਾਇਆ ਵਿੱਚ ਰਹਿ ਕੇ। ਔਰ ਉੱਚੇ ਰੱਖਣ ਦਾ ਉਪਦੇਸ਼ ਮਿਲਦਾ ਸਾਧ ਸੰਗਤ ਚ, ਇਹ ਵੀ ਜ਼ਰੂਰ ਆਇਆ ਕਰੋ ਸਾਧ ਸੰਗਤ।
ਵਾਹ, ਕੀ ਕਰਾਂ ਗਿਆਨੀ ਜੀ, ਬੱਚਿਆਂ ਨਾਲ ਤਾਂ ਮੈਨੂੰ ਬਹੁਤ ਹੀ ਪਿਆਰ ਆਉਂਦਾ। ਮੇਰੇ ਤੋਂ ਬਿਨਾਂ ਇਹਨਾਂ ਦੀ ਨਹੀਂ ਕੋਈ ਸੇਵਾ ਕਰਦਾ, ਕੋਈ ਨਹੀਂ ਇਹਨਾਂ ਨੂੰ ਖਾਣ ਪੀਣ ਨੂੰ ਦਿੰਦਾ। ਮੈਂ ਹੀ ਜਿਹੜੀ ਮਾੜੀ ਮੋਟੀ ਇਹਨਾਂ ਦੀ ਸੇਵਾ ਕਰ ਦਿੰਦੀ, ਕਰ ਦਿੰਦੀ, ਹੋਰ ਕੋਈ ਨਹੀਂ ਇਹਨਾਂ ਨੂੰ ਪੁੱਛਦਾ।
ਇਹ ਵੀ ਫਰਜ਼ ਨਿਭਾਉਂਦੇ ਹੋਇਆਂ ਬੀਬੀ, ਜੇ ਆਪਾਂ ਭੁੱਲ ਜਾਈਏ ਨਾ, ਇਹ ਮਾਇਆ ਜਿਤ ਹਰਿ ਵਿਸਰੇ, ਮੋਹ ਉਪਜੇ ਭਉ ਦੂਜਾ ਲਾਇਆ।
ਇਹ ਮਾਇਆ ਹੋ ਜਾਂਦੀ ਫਿਰ। ਕਹਿ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿਨੀ ਵਿੱਚੇ ਮਾਇਆ ਪਾਇਆ। ਮੋਹ ਮਾਇਆ 'ਚ ਰਹਿ ਕੇ ਜਿਨ੍ਹਾਂ ਦੀ ਲਿਵ ਲੱਗ ਗਈ ਹੈ, ਉਹਨਾਂ ਨੇ ਮਾਇਆ 'ਚ ਰਹਿ ਕੇ ਪਰਮਾਤਮਾ ਨੂੰ ਪਾ ਲਿਆ। ਬਹਾਦਰੀ ਇਹ ਵੇ ਵੀ ਰਹੀਏ ਮੋਹ ਤੇ ਸਤਸੰਗ 'ਚ ਜ਼ਰੂਰ ਆਈਏ ਪਰਮਾਤਮਾ ਦੀ ਪ੍ਰਾਪਤੀ ਲਈ। ਕਈ ਕਹਿ ਦਿੰਦੇ ਭਾਵੇਂ ਚਲੋ ਜੀ ਸਤਸੰਗ ਜਾਣ ਦੀ ਸਾਨੂੰ ਕੀ ਲੋੜ, ਘਰ ਹੀ ਸਭ ਕੁਝ ਕਰ ਲਾਂਗੇ। ਨਹੀਂ, ਉਹਨਾਂ ਕਹੋ ਕਿ ਬੱਚਿਆਂ ਨੂੰ ਸਕੂਲ ਨਾ ਭੇਜਣ, ਘਰ 'ਚ ਹੀ ਪੜ੍ਹਾ ਲੈਣ। ਨਹੀਂ, ਉਹ ਕਹਿੰਦੇ ਜੀ ਸਕੂਲ 'ਚ ਭੇਜਣਾ ਲਾਜ਼ਮੀ, ਉੱਥੋਂ ਦਾ ਵਾਤਾਵਰਨ, ਉੱਥੋਂ ਦਾ ਪ੍ਰਭਾਵ ਅਸਰ ਰੱਖਦਾ। ਇੱਦਾਂ ਹੀ ਸਤਸੰਗ ਵਿੱਚ ਹੀ ਆਉਣਾ ਬੜਾ ਜ਼ਰੂਰੀ। ਇੱਥੋਂ ਦੇਖ ਕੇ ਬੰਦੇ ਦੇ ਮਨ ਨੂੰ ਬੜੀ ਪ੍ਰੇਰਣਾ ਮਿਲਦੀ। ਜਿਵੇਂ ਸਕੂਲ ਜਾਣਾ ਬੱਚੇ ਦੀ ਲਾਜ਼ਮੀ ਹੈ, ਇੱਦਾਂ ਗੁਰਸਿੱਖ ਲਈ ਗੁਰੂ ਨਾਨਕ ਦੇ ਸਕੂਲ ਸਤਸੰਗ ਵਿੱਚ ਆਉਣਾ ਵੀ ਲਾਜ਼ਮੀ। ਇਹਨਾਂ ਘੜੀਆਂ ਦਾ ਬੜਾ ਫਲ ਹੈ, ਬੜਾ ਮੁੱਲ ਹੈ।
ਕਲੀਸੇ ਜੀ, ਸੱਚੇ ਸੰਤਾਂ ਦਾ ਆ ਜਿਹੜਾ ਕਾਲੀ ਪੱਗ ਵਾਲਾ, ਇਹ ਵੈਰੀ ਆ, ਇਹ ਬੇਮੁਖ ਆ, ਕਿਰਪਾਨ ਫੜੀ ਇਹਦੇ ਕੋਲ।
ਕੀ ਕਰਾਂ ਗਿਆਨੀ ਜੀ, ਜੀਂਦੀ ਜਾਨ ਨੂੰ ਤਾਂ ਪਿਆਰ ਨਹੀਂ ਮਿਲਦੀ। ਜਿਹੜੇ ਤਾਂ ਰੱਬ ਨੂੰ ਯਾਦ ਕਰਦੇ ਆ, ਸਿਮਰਨ ਕਰਦੇ ਆ, ਉਹਨਾਂ ਨੂੰ ਤਾਂ ਪੈਂਦੇ ਆ ਡੰਡੇ।
ਇਹਨੇ ਗੁਰੂ ਗ੍ਰੰਥ ਸਾਹਿਬ ਦੇ ਪੰਨੇ ਅੱਧਾ ਕੁ ਘੰਟਾ 15 ਮਿੰਟ ਬੈਠਾ ਤੇ ਪੰਨੇ ਥੱਲ ਕੇ ਚਲ ਗਿਆ, ਪਾਠ ਨਹੀਂ ਕੀਤਾ।
ਮੁਕਤ ਮੁੱਲ ਵਾਲੇ ਲੋਕ ਉਹਨਾਂ ਨਾਲ ਵੈਰ ਕਰਦੇ ਆ, ਤਾਂ ਉਹਨਾਂ ਦੀ ਬੇਇੱਜ਼ਤੀ ਕਰਦੇ ਆ।
ਇੱਦਾਂ ਹੀ ਪੈਸੇ ਬਣਾਉਂਦੇ ਆ, ਪੰਨੇ ਥੱਲ ਕੇ ਤੇ ਪਾਠ ਹੋ ਗਿਆ।
ਤਾਂ ਜਿਹੜੇ ਗਿਆਨੀ ਜੀ ਰੱਬ ਨੂੰ ਯਾਦ ਹੀ ਨਹੀਂ ਕਰਦੇ,
ਬਹੁਤ ਇੱਦਾਂ ਦੇ ਪਾਠੀ ਆ ਜੋ ਇਸ ਤਰ੍ਹਾਂ ਰੱਬ ਦੇ ਨਾਲ ਧੋਖਾ ਕਰਦੇ ਆ ਤੇ ਫਿਰ ਨਰਕਾਂ ਦੇ ਦੁੱਖ ਭੋਗਦੇ ਆ।
ਉਹਨਾਂ ਦੀ ਜਿਹੋ ਜਿਹੀ ਔਕਾਤ ਹੁੰਦੀ ਆ, ਲੋਕ ਉਹਨਾਂ ਦੀ ਸੋਭਾ ਵੀ ਕਰਦੇ, ਉਹਨਾਂ ਤੋਂ ਡਰਦੇ ਵੀ ਆ।
ਤੇ ਉਹਨੇ ਸੱਚ ਬੋਲਿਆ ਬਾਬਾ ਜੀ ਨੇ ਤੇ ਇਹ ਉਹਦਾ ਵੈਰੀ ਬਣ ਗਿਆ।
ਗਿਆਨੀ ਜੀ, ਕਈ ਵਾਰੀ ਚਿੱਤ ਕਰਦਾ ਵੀ ਰੱਬ ਦਾ ਨਾਂ ਲਿਆ ਹੀ ਨਾ ਕਰਾਂ, ਕੀ ਫਾਇਦਾ, ਡੰਡੇ ਹੀ ਫਿਰਨੇ ਆ।
ਦੇਖਿਓ ਕੀ ਗੱਲਾਂ ਕਰਦੇ ਆ ਫਿਰ ਬਾਅਦ ਵਿੱਚ।
ਗਿਆਨੀ ਜੀ, ਮੇਰੇ ਸ਼ੰਕੇ ਨੂੰ ਚੰਗੀ ਤਰ੍ਹਾਂ ਮਿਹਨਤ ਕਰੋ।
ਬੀਬੀ, ਜਿੱਥੇ ਏਦਾਂ ਹੋਵੇ ਨਾ ਗੁਰੂ, ਉੱਥੇ ਸਮਝੋ ਵੀ ਕਲਯੁੱਗ ਹੈ। ਗੁਰੂ ਸਾਹਿਬ ਨੇ ਫਰਮਾਇਆ, ਰਾਤੇ ਕੀ ਨਿੰਦਾ ਕਰੇ ਐਸਾ ਕਲ ਮੇ ਡੀਠਾ।
ਵਾਹ
ਜਿਹੜੇ ਨਾਮ ਚ ਰੰਗੇ ਹੋਣਗੇ ਉਹਨਾਂ ਦੀ ਨਿੰਦਾ ਹੋਊਗੀ, ਕਲਯੁਗ ਦੀ ਇਹ ਨਿਸ਼ਾਨੀ ਹੈ। ਆਤੇ ਕੋ ਜਾਤਾ ਕਹੇ, ਜਾਤੇ ਕੋ ਆਇਆ। ਜਿਹੜਾ ਵਾਹਿਗੁਰੂ ਵੱਲ ਆ ਜਾਵੇ ਨਾ, ਉਹਨੂੰ ਕਹਿੰਦੇ ਇਹ ਤਾਂ ਦੁਨੀਆ ਵੱਲੋਂ ਗਿਆ ਗੁਜ਼ਰਾ ਹੋ ਗਿਆ। ਤੇ ਜਾਤੇ ਕੋ ਆਇਆ। ਔਰ ਜਿਹੜਾ ਰੱਬ ਵੱਲੋਂ ਪਰਾਂ ਚਲਾ ਜਾਏ, ਉਹ ਕਹਿੰਦੇ ਵੀ ਇਹ ਲਾਲ ਪੈਦਾ ਹੋਇਆ ਲਾਇਕ, ਜਿਹੜਾ ਰੱਬ ਤੋਂ ਦੂਰ ਚਲਾ ਗਿਆ।
ਵਾਹ।
ਇਹ ਕਲਯੁਗ ਦੀ ਨਿਸ਼ਾਨੀ ਹੈ। ਜਿਹੜੇ ਨਾਮ ਜਪਣ ਵਾਲੇ ਹੋਣਗੇ, ਲੋਕ ਉਹਨਾਂ ਦੀ ਨਿੰਦਾ ਕਰਦੇ। ਜਿੱਥੇ ਏਦਾਂ ਹੋਵੇ ਉੱਥੇ ਸਮਝੋ ਕਲਯੁਗ ਹੈ। ਉਹਨਾਂ ਦੇ ਮਗਰ ਨਹੀਂ ਜਾਣਾ। ਆਖਰ ਨਾਮ ਜਪਣ ਵਾਲਿਆਂ ਨੂੰ ਤਕਲੀਫਾਂ ਆਉਂਦੀਆਂ, ਇਮਤਿਹਾਨ ਹੁੰਦਾ ਹੈ। ਔਰ ਆਖਰ ਉਹ ਜਿੱਤਦੇ ਨੇ, ਕੂੜ ਨਿਖੱਟੇ ਨਾਨਕਾ ਓੜਕ ਸੱਚ ਲਈ। ਸੱਚ ਦੀ ਜਿੱਤ ਹੁੰਦੀ ਜੀ।
ਵਾਹ ਗਿਆਨੀ ਜੀ, ਤੇ ਜਿਹੜੇ ਸਾਖਤ ਪੁਰਸ਼ ਆ, ਉਹਨਾਂ ਦਾ ਕੀ ਬਣੂ ਅੰਤ ਵੇਲੇ? ਸਾਡਾ ਕੀ ਬਣੂ? ਨਾ ਅਸੀਂ ਉਸ ਪੜਦੇ ਤੇ ਨਾ ਅਸੀਂ ਉਸ।
ਨਹੀਂ ਬੀਬੀ, ਜਿਹੜੀਆਂ ਸਤਸੰਗ 'ਚ ਘੜੀਆਂ ਆਪਾਂ ਰੱਖਾਂਗੇ ਨਾ ਬਚਾ ਕੇ, ਉਹ ਸਾਨੂੰ ਬਹੁਤ ਕੰਮ ਦੇਣਗੀਆਂ। ਜਿਸ ਤਰ੍ਹਾਂ ਆਟਾ ਪੀਂਹਦਿਆਂ ਪੀਂਹਦਿਆਂ ਨਾ ਬੀਬੀ ਨੇ ਥੋੜ੍ਹੇ ਥੋੜ੍ਹੇ ਦਾਣੇ ਮੂੰਹ 'ਚ ਪਾ ਲਏ।
ਵਾਹ।
ਜਦੋਂ ਆ ਰਹੀ ਸੀ ਤੇ ਜਿਹੜਾ ਆਟਾ ਉਹ ਚੱਕਰ 'ਚ ਡਿੱਗ ਪਿਆ।
ਆਈ ਨਹੀਂ ਆ ਦੱਸਿਆ ਕੰਮ ਮੁੱਕ
ਕਿਸੇ ਨੇ ਪੁੱਛਿਆ, ਬੀਬੀ ਤੈਨੂੰ ਇਸ ਆਟੇ 'ਚ ਕੁਝ ਨਹੀਂ ਮਿਲਿਆ?
ਹਮ,
ਕਹਿੰਦੀ ਨਹੀਂ, ਪੀਸਤ ਪੀਸਤ ਚਾਵਿਆ ਸੋਈ ਨਿਭਿਆ ਸਾਥ।
ਵਾਹ।
ਪੀਂਹਦਿਆਂ ਪੀਂਹਦਿਆਂ ਮੈਂ ਜਿਹੜੇ ਦਾਣੇ ਪਾ ਲਏ ਨਾ ਮੂੰਹ 'ਚ, ਉਹ ਮੇਰੇ ਨਾਲ ਨਿਭ ਗਏ, ਮੇਰੇ ਹੋ ਗਏ। ਇਹ ਤਾਂ ਸੰਸਾਰ ਦੀ ਚੱਕੀ ਚਲਾਉਂਦੇ ਆ। ਜਿਹੜਾ ਅਸੀਂ ਨਾਮ ਜਪ ਲਵਾਂਗੇ ਨਾ, ਉਹ ਸਾਡੇ ਕੰਮ ਆਊਗਾ, ਸਾਨੂੰ ਜਮਾਂ ਤੋਂ ਬਚਾਊਗਾ। ਰੱਬ ਦੇ ਪਿਆਰਿਆਂ ਦੇ ਨੇੜੇ ਨਹੀਂ ਆ ਸਕਦੇ ਜਮ। ਜੈ ਲਾਲਚ ਜਗਾਤੀ ਘਾਟ, ਦੂਰ ਰਹੀਓ ਜਮ ਤੇ ਬਾਟ। ਜਿੱਥੇ ਜਮ ਟੈਕਸ ਲਗਾਉਂਦੇ ਨੇ ਜਿਨ੍ਹਾਂ ਰਾਹਾਂ ਤੇ, ਰੱਬ ਦੇ ਪਿਆਰਿਆਂ ਤੋਂ ਰਸਤਾ ਬਹੁਤ ਦੂਰ।
ਵਾਹ।
ਜਮ ਕਾ ਮਾਰਗ ਦੂਰ ਰਿਹਾ।
ਨਾਮ ਜਪਣ ਵਾਲਿਆਂ ਤੋਂ ਰਸਤਾ ਦੂਰ ਹੈ। ਨਾਮ ਜਪਣ ਵਾਲਿਆਂ ਦੇ ਜਮ ਨੇੜੇ ਨਹੀਂ ਆ ਸਕਦੇ। ਸਗੋਂ ਧਰਮ ਰਾਜਾ ਹੱਥ ਜੋੜ ਕੇ ਖੜਾ ਹੋ ਜਾਂਦਾ ਜੀ। ਨਾਨਕ ਧਰਮ ਐਸੇ ਚਮੀ ਕੀਤੋ ਭੰਗ ਪੁਨੀਤ, ਕਿ ਤੁਸੀਂ ਮੇਰਾ ਗ੍ਰਹਿ ਪਵਿੱਤਰ ਕੀਤਾ ਹੈ, ਆਓ ਪਿਆਰੇ। ਉਹਨਾਂ ਦੇ ਅੱਗੇ ਹੱਥ ਜੋੜ ਕੇ ਖੜਾ ਹੋ ਜਾ। ਨਾਮ ਜਪੋ, ਫਿਰ ਤੁਹਾਨੂੰ ਕੋਈ ਡਰ ਨਹੀਂ ਕਿਸੇ ਦਾ।
ਗਿਆਨੀ ਜੀ, ਮੈਨੂੰ ਤਾਂ ਜਮਾਂ ਤੋਂ ਬਹੁਤ ਹੀ ਡਰ ਲੱਗਦਾ। ਮੈਨੂੰ ਤਾਂ ਨਾ ਕਿਤੇ ਜੰਮ ਲੈਣ ਆਉਣਗੇ।
ਡਰ ਦਾ ਭਾਵ ਹੀ ਇਹੀ ਹੈ ਵੀ ਆਪਾਂ ਡਰ ਕੇ ਰੱਬ ਦਾ ਨਾਮ ਜਪੀਏ। ਜਦੋਂ ਜਪਾਂਗੇ ਨਾਮ ਤਾਂ ਸਾਰੀਆਂ ਆਪੇ ਤਕਲੀਫਾਂ ਦੂਰ ਹੋ ਗਈਆਂ। ਨਾਮ ਸਾਰੇ, ਇਸੇ ਲਈ ਹਜ਼ੂਰ ਨੇ ਫਰਮਾਇਆ, ਸੁਣਿਆ ਦੁੱਖ ਪਾਪ ਕਾ ਨਾਸ। ਰੱਬ ਦਾ ਨਾਮ ਸੁਣਨ ਨਾਲ ਨਾ ਦੁਨੀਆ ਦੇ ਦੁੱਖਾਂ ਦਾ ਡਰ ਰਹਿੰਦਾ ਹੈ, ਨਾ ਦਰਗਾਹ 'ਚ ਪਾਪਾਂ ਦਾ ਹਿਸਾਬ ਦੇਣਾ ਪੈਂਦਾ, ਜਮਾਂ ਦਾ ਵਾਸਤਾ ਨਹੀਂ ਪੈਂਦਾ।
ਇਹ ਸੱਚੇ ਮਹਾਂਪੁਰਸ਼ ਆ।
ਗਿਆਨੀ ਜੀ, ਤੁਹਾਡੇ ਵਰਗੇ ਮਹਾਂਪੁਰਸ਼ਾਂ ਨੂੰ ਤਾਂ
ਉਹ ਜਿਹੜਾ ਆਇਆ ਸੀ, ਉਹ ਮੰਡਲੀ ਨਿੰਦਾ ਕਰਨ ਵਾਲਿਆਂ ਦੀ ਹੈ, ਬਦਨਾਮ ਕਰਨ ਵਾਲਿਆਂ ਦੀ ਆ।
ਤੁਸੀਂ ਕਿੰਨੀ ਦੁਨੀਆ ਇਸ ਰਾਹ ਪਾ ਦਿੱਤੀ, ਤੁਸੀਂ ਤਾਂ ਸਾਡੇ ਵਰਗਿਆਂ ਨੂੰ ਵੀ ਰੱਬ ਨਾਲ ਜੋੜ ਦਿੱਤਾ।
ਖੰਡ ਦਾ ਪਾਣੀ ਪੜ੍ਹਦੇ ਆ, ਪਖੰਡ ਨਾਲ ਕਿਰਪਾਨਾਂ ਲਈ ਫਿਰਦੇ ਆ, ਪਖੰਡ ਦੇ ਉਹ ਚੋਲੇ ਪਾਈ ਫਿਰਦੇ ਆ। ਔਰ ਸੱਚੇ ਸੰਤ ਇਹ ਆ,
ਗਿਆਨੀ ਜੀ, ਤੁਸੀਂ ਤਾਂ ਧੰਨ ਹੋ, ਧੰਨ।
ਅਸੀਂ ਤਾਂ ਕੋਈ ਚੀਜ਼ ਨਹੀਂ ਬੀਬੀ, ਇਹ ਤਾਂ ਵਾਹਿਗੁਰੂ ਆਪ ਆਪਣੇ ਜਿਹੜੇ ਜਿਹੜੇ ਉਹਨੇ ਕੰਮ ਲੈਣੇ ਨੇ ਕਿਸੇ ਬੰਦੇ ਕੋਲੋਂ, ਕਿਸੇ ਮਨੁੱਖ ਤੋਂ, ਤੇ ਸੰਗਤ ਦੀ ਸੇਵਾ ਲੈਣੀ ਹੈ, ਉਹ ਆਪ ਮਿਹਰ ਕਰਕੇ ਆਪ ਲੈਣਹਾਰ ਹੈ।
ਇਹਨਾਂ ਦੀ ਉਹ ਨਿੰਦਾ ਕਰਦੇ ਆ, ਇਹਨਾਂ ਦੇ ਉਹ ਵੈਰੀ ਬਣ ਗਏ ਆ।
ਵਾਹਿਗੁਰੂ।
ਅਸੀਂ ਕੁਛ ਵੀ ਕਰਨਹਾਰ ਨਹੀਂ। ਮਾਲਕ ਦੀ ਮਿਹਰ ਹੋਵੇ, ਅੰਤ ਤੱਕ ਪ੍ਰੀਤੀਆਂ ਨਿਭ ਜਾਣ, ਫਿਰ ਤਾਂ ਉਹਦੀ ਬੜੀ ਬਖਸ਼ਿਸ਼ ਹੈ। ਫਿਰ ਤਾਂ ਜੈਸੀ ਉਪਜੇ ਪੇਟ ਤੇ ਤੈਸੀ ਨਿਭੈ ਓੜ, ਹੀਰਾ ਕਿਸ ਕਾ ਵਾਪਰਾ ਪੁਜੇ ਨ ਰਤਨ ਕਰੋੜ। ਹੀਰਾ ਕੀ ਵਿਚਾਰਾ ਚੀਜ਼ ਹੈ, ਕਰੋੜਾਂ ਰਤਨ ਵੀ ਉਹਦੇ ਬਰਾਬਰ ਨਹੀਂ ਜੇ ਅੰਤ ਤੱਕ ਨਿਭ ਜਾਵੇ। ਅਰਦਾਸ ਕਰੋ ਸਾਡੇ ਲਈ ਤੁਸੀਂ ਵੀ, ਸਾਡੀ ਵੀ ਪ੍ਰੀਤੀ ਅੰਤ ਤੱਕ ਵਾਹਿਗੁਰੂ ਨਾਲ ਨਿਭ ਜਾਵੇ।
ਵਾਹ ਵਾਹਿਗੁਰੂ।
ਸੋ ਮਾਨ ਦੀ ਕੋਈ ਗੁੰਜਾਇਸ਼ ਨਹੀਂ।
ਵਾਹਿਗੁਰੂ। ਚਲੋ ਫਿਰ ਗਿਆਨੀ ਜੀ, ਹੁਣ ਤੁਸੀਂ ਸਾਨੂੰ ਥੋੜਾ ਕੁ ਜਿਹਾ ਪਾਠ ਸੁਣਾਓ।
ਸਤਿ ਬਚਨ।
ਵਾਹਿਗੁਰੂ।
ਮਹਾਰਾਜ ਦੀ ਬਾਣੀ ਦੇ ਪਾਠ ਵਿੱਚ ਹੀ ਮਨ ਨੂੰ ਪ੍ਰੇਰਣਾ ਮਿਲਦੀ ਹੈ ਸਤਸੰਗ ਵਿੱਚ ਆਉਣ ਦੀ, ਨਾਮ ਜਪਣ ਦੀ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਹੋਵੇ ਸਿਫਤ ਖਸਮ ਦੀ ਬੁਰਾ ਸਭਾ, ਮਲ ਜਨਮ ਜਨਮ ਦੀ ਕਟਿਐ।
ਇਹ ਲੱਗਦਾ ਗੁਰਦੁਆਰਾ, ਪਰ ਆਪਣੇ ਘਰ ਦੇ ਵਿੱਚ ਪ੍ਰਕਾਸ਼ ਹੈ ਗੁਰੂ ਗ੍ਰੰਥ ਸਾਹਿਬ ਦਾ, ਬੜੇ ਸਤਿਕਾਰ ਦੇ ਨਾਲ। ਇਹ ਨਹੀਂ ਕਿ ਇੱਕ ਕੋਨੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਧੱਕਿਆ, ਨਹੀਂ, ਵੱਡਾ ਕਮਰਾ ਜਿਹੜਾ ਘਰ ਦੇ ਵਿੱਚ ਆ, ਉੱਥੇ ਮਹਾਰਾਜ ਦਾ ਪ੍ਰਕਾਸ਼ ਆ ਤੇ ਸਜਾਇਆ ਹੋਇਆ ਚੰਦੋਆ, ਹਰ ਇੱਕ ਚੀਜ਼।
ਬੀਬੀ ਉਹ ਪਾਠ ਰੱਖਿਆ ਹੋਇਆ ਨਾ, ਸੰਮਤੀ ਵੱਲੋਂ ਅਸੀਂ ਦੋਵੇਂ ਕਰਦੇ ਆ ਨਾ। ਮੈਂ ਤੇ ਗਿਆਨੀ ਜੀ
ਇੰਨਾ ਪਿਆਰ ਇਸ ਪਰਮੇਸ਼ਰ ਨੇ ਆਪਣੀ ਇਸ ਦਾਸੀ ਨੂੰ, ਇਸ ਬੱਚੀ ਨੂੰ ਦਿੱਤਾ ਹੋਇਆ ਸੀ ਔਰ ਅੱਜ ਵੀ ਦਿੱਤਾ ਹੈ।
ਪਰ ਇਹ ਅੱਧਾ ਘੰਟਾ ਹੀ ਪਾਠ ਕੀਤਾ, 70 ਅੰਗ ਪੜ ਗਏ ਸ਼ਾਇਦ। ਮੈਂ ਸਕਦਾ ਵੀ ਹੋ, ਇਹ ਹੋ ਤਾਂ ਨਹੀਂ ਸਕਦਾ,
ਬੇਟੀ ਛੇਤੀ ਕਿੱਦਾਂ ਕਿੱਥੇ ਪਾਠ
70 ਅੰਗ ਅੱਧੇ ਘੰਟੇ ਤੇ ਨਹੀਂ ਹੋ ਸਕਦੇ। ਮੈਂ ਪੁੱਛ ਲੈਣਾ ਉਹਨਾਂ ਨੂੰ, ਕਿਤੇ ਭੁਲੇਖਾ ਨਾ ਲੱਗ ਗਿਆ ਹੋਵੇ।
ਇਹ ਤਾਂ
ਆਹੋ, ਭੁਲੇਖਾ ਹੀ ਲੱਗਿਆ ਹੋਣਾ ਤੁਸੀਂ।
ਹਾਂਜੀ ਹਾਂ,
ਸਭੇ ਸਭੇ ਦਾ ਆਦਤ ਚੱਲ ਗਏ। ਇਦਾਂ ਨਹੀਂ ਚਾਹੀਦਾ, ਏਦਾਂ ਪਾਠ ਏਦਾਂ ਥੋੜ੍ਹਾ ਚਾਹੀਦਾ ਹੁੰਦਾ ਬੇਅਦਬੀ ਕਰਨੀ ਮਹਾਰਾਜ।
ਤੇ ਪਤਾ ਕਰ ਲੈਣਾ। ਹਾਂਜੀ, ਗਿਆਨੀ ਸਾਹਿਬ ਨੂੰ ਪੁੱਛਦਾ ਜੀ, ਸ਼ਾਇਦ ਹੋ ਸਕਦਾ ਭੁਲੇਖਾ ਲੱਗ ਗਿਆ ਹੋਵੇ ਕਿਤੇ।
ਤੁਸੀਂ ਭੁਲੇਖਾ ਹੀ ਲੱਗ ਗਿਆ ਹੋਣਾ, ਤੁਸੀਂ ਜਾ ਕੇ ਪੁੱਛਿਆ ਕਰੋ।
ਅੱਛਾ, ਪੁੱਛੋ, ਏਦਾਂ ਨਹੀਂ ਕਰਨਾ ਚਾਹੀਦਾ ਕੋਈ।
ਉਹ ਪੰਨੇ ਥੱਲ ਗਿਆ, ਪਾਠ ਦੇ ਪੈਸੇ
ਹਾਂ, ਕੀ ਗੱਲ ਹੈ?
ਔਰ ਬੇਨਤੀ ਹੈ ਜੀ ਵੀ ਆਪ ਜੀ ਨੇ ਪਾਠ ਕੀਤਾ ਨਾ ਜੀ, ਤੇ
ਬਣਾ ਗਿਆ, ਪੰਨੇ ਥੱਲ ਗਿਆ।
ਹਾਂ, ਬਿਲਕੁਲ।
500 ਤੇ ਤੁਸੀਂ ਲੱਗੇ ਸੀ ਨਾ ਜੀ, ਤੇ 570 ਤੇ ਹੈ, ਤੇ ਵੀ ਅੱਧੇ ਘੰਟੇ ਜਰਾ ਮੁਸ਼ਕਲ ਜਾਪਦਾ ਵੀ ਇਹਨਾਂ ਹੋਣਾ। ਮੈਂ ਕਿਹਾ ਭੁਲੇਖਾ ਤਾਂ ਨਹੀਂ ਲੱਗਿਆ ਆਪ ਜੀ ਨੂੰ?
ਮੁਸ਼ਕਲ ਤੁਹਾਡੇ ਲਈ ਭਾਵੇਂ ਹੋਊਗਾ ਤੇ ਮੇਰੀ ਬੇਇੱਜ਼ਤੀ ਕਰਦੇ ਹੋ, ਮੁਸ਼ਕਲ
ਨਹੀਂ, ਵੈਸੇ ਮੈਂ ਸੁਭਾਵਿਕ ਪੁੱਛਿਆ ਵੀ ਕਈ ਵਾਰੀ ਆਦਮੀ ਭੁੱਲਣਹਾਰ ਜੋ ਹੈ ਜੀ, ਨਹੀਂ
ਨਹੀਂ, ਕੋਈ ਕਰਾਉਂਦਾ ਹੋਵੇ ਤਾਂ ਉਹਦੇ ਲਈ ਮੁਸ਼ਕਲ ਆ। ਅਸੀਂ ਤੇ ਪਾਠ ਕਰਨਾ ਤਾਂ ਕਰ ਸਕਦੇ ਹਾਂ।
ਲਿਖਣ ਵਿੱਚ ਵੀ ਜਾਂ ਕਰਨ ਵਿੱਚ ਕਈ ਵਾਰੀ ਆਪਣੇ ਮਨ ਨੂੰ ਤੁਸੀਂ ਤਸੱਲੀ
ਨਹੀਂ ਨਹੀਂ, ਕੋਈ ਨਹੀਂ ਹੁੰਦਾ ਮੁਸ਼ਕਲ। ਤੁਸੀਂ ਮੇਰੀ ਬੇਇੱਜ਼ਤੀ ਕਰਦੇ, ਮੈਂ ਤਾਂ ਬਦਲਾ ਲਵਾਂਗਾ ਇਸ ਗੱਲ ਦਾ।
ਤਸੱਲੀ ਮਤਲਬ ਆਪਣੇ ਮਨ 'ਚ ਨਹੀਂ, ਬੇਇੱਜ਼ਤੀ ਨਹੀਂ, ਮੈਂ ਸੁਭਾਵਿਕ ਪੁੱਛਿਆ ਤੇ ਗੁੱਸੇ 'ਚ ਨਾ ਆਉਣਾ, ਨਾਰਾਜ਼ ਨਾ ਹੋਣਾ।
ਨਹੀਂ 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 ਨਹੀਂ, ਤੁਸੀਂ ਮੇਰੀ ਬੇਇੱਜ਼ਤੀ ਕਰ ਰਹੇ ਹੋ। ਗੁੱਸੇ 'ਚ ਆਉਣ ਵਾਲੀ ਗੱਲ ਹੈ, ਤੁਸੀਂ ਇਹ ਗੱਲ ਠੀਕ ਨਹੀਂ ਕਰ ਰਹੇ।
ਨਹੀਂ ਨਹੀਂ ਨਹੀਂ, ਮੈਂ ਗੁੱਸੇ 'ਚ ਤੋਂ ਨਾਰਾਜ਼ ਨਹੀਂ, ਤੁਹਾਡਾ ਮਨ ਤਾਂ ਨਹੀਂ ਖਰਾਬ ਕਰਨ ਵਾਸਤੇ ਗੱਲ ਕਹੀ, ਵੈਸੇ ਪੁੱਛਿਆ ਵੀ ਜਰਾ।
ਨਹੀਂ ਨਹੀਂ, ਪੁੱਛਣ ਦਾ ਕੋਈ ਤਰੀਕਾ ਨਹੀਂ ਹੈਗਾ, ਤੁਸੀਂ ਮੇਰੀ ਬੇਇੱਜ਼ਤੀ ਕੀਤੀ ਹੈ, ਮੈਂ ਇਹਦਾ ਬਦਲਾ ਲਵਾਂਗਾ।
ਵਾਹਿਗੁਰੂ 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 ਵਾਹਿਗੁਰੂ
ਪਾਠ ਕਰਨਾ ਕਿ ਅੱਧੇ ਪਾਠ ਕਰਨਾ ਕਿ ਅੱਗੇ ਜਣੇ।
ਇਹਦਾ ਬਦਲਾ ਲਿਆਉਂਗਾ।
ਪਾਪੀ ਲੋਕ ਧਰਮੀਆਂ ਦੇ ਇਦਾਂ ਵੈਰੀ ਬਣ ਜਾਂਦੇ ਬਿਨ ਗੱਲ ਤੋਂ।
ਵਾਹਿਗੁਰੂ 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 ਵਾਹਿਗੁਰੂ।
ਉਹਨਾਂ ਨੇ ਨਿਰਮਤਾ ਨਾਲ ਇਹਦੇ ਪਾਪ ਨੂੰ ਢੱਕ ਕੇ ਪੁੱਛਿਆ ਕਿ ਭੁਲੇਖਾ ਤਾਂ ਨਹੀਂ ਲੱਗਾ।
ਮੈਂ ਤੇ ਆਪਣੇ ਕਿਰਪਾਨਾਂ ਪਾਣੀ ਦਾ ਸਭਾ ਪਾਠ ਕਰਨਾ, ਪਰ ਸਭੇ ਅਲਤ ਪਲਤ ਕਰੀ ਜਾਣੀ ਦਾ ਠੀਕ ਨਹੀਂ ਹੈਗਾ।
ਉਹਨਾਂ ਨੂੰ ਪਤਾ ਹੈ ਕਿ ਇਹਨੇ ਪੰਨੇ ਥੱਲੇ ਆ।
ਚਲੋ ਫਿਰ ਆਪਾਂ ਮੇਬੀ
ਹਾਂ।
ਇਹ ਬੀਤੀਆਂ ਹੋਈਆਂ ਸਾਡੇ ਨਾਲ।
ਚਲੋ ਜਿੱਥੋਂ ਸ਼ੁਰੂ ਸੀ ਨਾ ਕਿ 500 ਅੰਗ ਉੱਥੋਂ ਸ਼ੁਰੂ ਕਰ ਦਿੰਦੇ।
ਇਹ ਹਾਲ ਜਿਹੜਾ ਆ, ਜਿਹੜੇ
ਚਲੋ ਹਾਂਜੀ, ਆਪ
ਅੱਛਾ ਜੀ, ਚਲੋ।
ਬੇਮੁਖ ਆ ਰੱਬ ਤੋਂ, ਉਹ ਪੰਨੇ ਥੱਲ ਕੇ
ਤੁਸੀਂ ਤਾਂ ਨਹੀਂ ਏਦਾਂ ਦੇ ਮੋਟੇ ਤੌਰ
ਤੇ
ਤਾਂ ਪਾਠ ਦੇ ਪੈਸੇ
ਤੇ ਸੁਣਨਾ ਗਿਆਨੀ ਜੀ।
ਉਦਾਸ ਨਾ ਹੋਵੋ, ਆਪਾਂ ਉੱਥੇ ਸ਼ੁਰੂ ਕਰ ਦਿੰਦੇ ਜਿੱਥੋਂ ਮੈਂ ਕੇ ਛੱਡ ਗਿਆ ਸੀ ਜੀ, 500 ਅੰਗ ਤੋਂ ਯਾਦ।
ਘਰਦਿਆਂ ਤੋਂ ਜਿਹਨਾਂ ਰਖਵਾਇਆ ਉਹਨਾਂ ਤੋਂ ਪੂਰੇ ਲੈ ਲੈਂਦੇ ਆ।
ਹਾਂ, ਤੁਸੀਂ ਸੰਪੂਰਨ ਪਾਠ ਕਰੋ, ਸ਼ੁੱਧ ਪਾਠ ਕਰੋ।
ਪਰ ਜਿਹੜੇ ਧਰਮੀ ਆ ਉਹ ਇਸ ਤਰ੍ਹਾਂ ਨਹੀਂ ਕਰਦੇ।
ਗੁਜਰੀ ਹਰ ਨਿਸਰ ਭੋਰ ਕੇਸ ਸੰਗ ਦਾਸ ਪਗ ਝਾੜੀ ਇਆ ਮਨੋਰਥ ਮੋਰ ਠਾਕੁਰ ਤੁਧ ਬਿਨ ਦੂਜਾ ਨ ਹੋਰ।
ਤੇ ਬਾਬਾ ਜੀ ਹੁਣ ਜਿੱਥੇ ਪਾਠ ਸੀਗਾ ਉੱਥੋਂ ਹੀ ਬਾਬਾ ਜੀ ਨੇ ਸ਼ੁਰੂ ਮੁੜ ਕੇ ਕਰ ਦਿੱਤਾ, ਕਿਉਂਕਿ ਇਹ ਧਰਮੀ ਆ, ਸਭ ਪਾਸੇ ਧਰਮੀ ਬੰਦੇ ਵੀ ਹੈਗੇ।
ਚਿਤ ਤੂੰ ਹਰ ਰਸਨਾ ਰਾਧੋ ਨਿਰਖੋ ਤੁਮਰੀ ਓਰ ਰਹਾਉ ਦਿਆਲ ਪੁਰਖ ਸਰਬ ਕੇ ਠਾਕੁਰ।
ਸੌਣ ਨਹੀਂ ਦੇਣਾ ਮੈਨੂੰ ਹਾਂ।
ਉਹ ਤੈਨੂੰ ਸ਼ਰਮ ਨਹੀਂ ਆਉਂਦੀ ਓਏ? ਐਨਕਾਂ ਮੁੰਡਿਆਂ ਵਾਲੀਆਂ ਲਾ ਕੇ ਆਇਆ ਆ, ਤੂੰ ਬੁੱਢਾ ਆ, ਆਪਣੇ ਵੱਲ ਦੇਖਦਾ ਸਹੀ ਆ।
ਓਏ ਮੈਂ ਹੈਗਾ ਬੁੱਢਾ, ਪਰ ਮੇਰਾ ਦਿਲ ਨੀ ਗਾ ਬੁੱਢਾ, ਚੇਤਾ ਰੱਖੀ।
ਅੱਛਾ ਓਏ, ਜੋ ਤੂੰ ਕਵੇਂ। ਚਲੋ ਖੇਲੋ ਤਾਸ਼।
ਚੱਲ ਆ ਪਤਾ ਕੀ ਖੇਡਣਾ ਆ?
ਭਾਬੀ ਖੇਡ ਲੈਂਦੇ ਆ।
ਚਲੋ ਭਾਬੀ।
ਚੱਲ ਮੈਂ ਲਾਉਣਾ ਆ।
ਇਹ ਜਿਹੜੇ ਗੁਰੂ ਘਰਾਂ ਦੇ ਵਿੱਚ ਤਾਸ਼ਾਂ ਖੇਡਦੇ ਆ, ਚੁਗਲੀਆਂ ਕਰਦੇ ਆ, ਤੇ ਆਹ ਹੁਣ ਵੈਰੀ ਬਣ ਕੇ ਆਇਆ, ਇਹਨਾਂ ਨੂੰ ਚੁੱਕਣਾ
ਤਾਂ ਛੇਤੀ ਕਰ ਯਾਰ।
ਚੱਲ ਚੱਕੋ।
ਕਰੂਗਾ ਕਿ ਸਾਧ ਸੰਤ ਨੂੰ ਦੁੱਖ ਕਿੱਦਾਂ ਦੇਣਾ ਆ।
ਉਹ ਕਿੱਦਾਂ ਗਿਆਨੀ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਹੈ?
ਹਾਂਜੀ।
ਆ ਜਾ, ਬੈਠੋ ਗਿਆਨੀ ਜੀ, ਤਾਸ਼ ਖੇਲੋ ਤਾਸ਼।
ਬੈਠੋ ਗਿਆਨੀ ਜੀ।
ਗਿਆਨੀ ਜੀ,
ਲਾ ਸਾਡਾ ਪੱਤਾ।
ਕੀ
ਲਓ ਆ ਜਾਓ, ਆ ਜਾਓ।
ਕੀ ਗੱਲ ਹੋਈ ਗਿਆਨੀ ਜੀ?
ਇਹਨੂੰ ਪਰੇ ਸਿੱਟੋ।
ਕੁਛ ਦਾਸ ਜਾਪਦੇ ਗਿਆਨੀ ਜੀ, ਕੀ ਗੱਲ ਹੋਈ ਗਿਆਨੀ ਜੀ?
ਬੋਲੋ ਮੂਹਰੇ ਰੋਕ ਲਿਆ।
ਮੇਰੇ ਤਾਂ ਦਿਲ 'ਚ ਅੱਗ ਬਲਦੀ ਆ, ਤੁਸੀਂ ਮੈਨੂੰ ਉਦਾਸ ਕਹਿੰਦੇ ਹੋ।
ਉਹ ਗੱਲ ਤਾਂ ਦੱਸੋ ਕੀ ਹੋਈ ਆ ਗਿਆਨੀ ਜੀ?
ਬਈ ਹੋਣਾ ਕੀ ਏ, ਉਹ ਜਿਹੜਾ ਸਾਧ ਗੁਰਦੁਆਰੇ 'ਚ ਰੱਖਿਆ ਹੋਇਆ ਉਹਨੇ ਮਾਰ ਲਿਆ, ਉਹ ਸਾਧ ਨੇ ਮਾਰ ਲਿਆ ਬਈ।
ਗਿਆਨੀ ਜੀ, ਦੁਖੀ ਤਾਂ ਸਾਨੂੰ ਸਾਰਿਆਂ ਨੂੰ ਕੀਤਾ ਆ, ਤੁਸੀਂ ਦੱਸੋ ਅੱਜ ਕੀ ਹੋਇਆ?
ਹਾਂ ਬਈ ਹਾਂ, ਇਸ ਗੱਲ ਦਾ ਤਾਂ ਮੈਂ ਵੀ ਅਗਾਂਹ ਆ। ਓਏ ਦੁਖੀ ਤਾਂ ਸਾਨੂੰ ਵੀ ਰੱਜ ਕੇ ਕੀਤਾ ਏ। ਲੋਕਾਂ ਨੂੰ ਕਹਿੰਦਾ ਕਿਸੇ ਦਾ ਦਿਲ ਨਾ ਦੁਖਾਓ।
ਸਹੀ ਸਹੀ।
ਜੇ ਕਿਸੇ ਦਾ ਦਿਲ ਦੁਖਾਓ ਤਾਂ ਬਹੁਤ ਪਾਪ ਲੱਗਦਾ ਏ। ਤੇ ਆਪੇ ਪਾਪੀ ਕਿਤੇ ਘੱਟ ਪਾਪ ਕਰਦਾ ਏ?
ਹਾਂ, ਦੱਸ।
ਮੈਂ ਆਪਣੀ ਹਵੇਲੀ ਵਿੱਚ ਮਜ਼ੇ ਨਾਲ ਸੁੱਤਾ ਪਿਆ ਹੁੰਨਾ, ਤਾਂ ਇਹ ਪਾਪੀ ਰੋਜ਼ ਤੜਕੇ ਖਾੜ ਖਾੜ ਕਰਦਾ ਮੇਰੇ ਮੰਜੇ ਕੋਲੋਂ ਦੀ ਲੰਘੂ।
ਗੱਲ ਤਾਂ ਸਹੀ ਆ।
ਤਾਂ ਮੇਰੀ ਚਾਹ ਖੁੱਲ ਜਾਂਦੀ ਹੈ।
ਗੱਲ ਸਹੀ ਆ।
ਤਾਂ ਮੈਂ ਦੁਖੀ ਹੋ ਜਾਂਦਾ। ਇਸ ਪਾਪੀ ਨੂੰ ਕੋਈ ਪੁੱਛੇ, ਸਾਡਾ ਦਿਲ ਨਹੀਂ ਦੁਖਦਾ? ਬਹੁਤਾ ਪਿਆਰਾ ਰੱਬ ਦਾ ਬਣਿਆ ਫਿਰਦਾ ਆ। ਓਏ ਅਸੀਂ ਵੀ ਤਾਂ ਵਾਹਿਗੁਰੂ ਨੂੰ ਯਾਦ ਕਰਦੇ ਹੀ ਹਾਂ।
ਕਰਦੇ ਆ।
ਸਾਡੇ ਦਿਲ ਵਿੱਚ ਵੀ ਤਾਂ ਵਾਹਿਗੁਰੂ ਆ। ਅਸੀਂ ਇਹਨਾਂ ਮਹਾਂਪੁਰਸ਼ਾਂ ਵਾਂਗੂ ਦਿਖਾਵੇ ਨਹੀਂ ਦਿੰਦੇ। ਰੋਜ਼ ਮੱਥਾ ਟੇਕਣ ਜਾਂਦੇ ਹਾਂ ਨਾ, ਬਥੇਰੇ ਸੇਵਾ ਕਰਦੇ ਹਾਂ ਗੁਰਦੁਆਰੇ ਜਾ ਕੇ। ਸਾਡੇ ਤੋਂ ਬਗੈਰ ਤਾਂ ਕੋਈ ਜੂਠੇ ਭਾਂਡੇ ਵੀ ਨਹੀਂ ਧੋਂਦਾ।
ਆਹ ਤੇ ਗੱਲ ਯਾਰ ਸਹੀ ਆ।
ਤੇ ਗਿਆਨੀ ਮਹਾਂਪੁਰਸ਼ ਬਣਿਆ ਫਿਰਦਾ, ਜਰਾ ਜਿੰਨੀ ਸੇਵਾ ਨਹੀਂ ਕੀਤੀ ਤੇ ਜੀਭ ਇਹਦੀ ਬਥੇਰੇ ਚੱਲਦੀ ਆ। ਮੁੜ ਕੇ ਡਾਨ ਸਪੀਕਰ ਤੇ ਪੜ੍ਹਨਾ ਸ਼ੁਰੂ ਕਰ ਦਿੰਦਾ ਆ। ਸੁਣ ਕਿਸੇ ਨੂੰ
ਸੁਣ ਕਿਸੇ ਨੂੰ ਨਹੀਂ ਦਿੰਦਾ, ਪਤਾ ਨਹੀਂ ਕੀ ਪੜ੍ਹਦਾ ਆ।
ਪਤਾ ਨਹੀਂ।
ਉਹ ਮੈਂ ਦੱਸਦਾ ਕੀ ਪੜ੍ਹਦਾ ਏ। ਉਹ ਪੜ੍ਹਦਾ ਏ, ਸੁਣ ਮਨ ਅੰਧੇ ਕੁੱਤੇ ਕੁੜਿਆਰ, ਬਿਨ ਬੋਲੇ ਬੂਝੇ ਸਚਿਆਰ। ਉਹ ਸਾਨੂੰ ਤਾਂ ਕੁੱਤੇ ਤੇ ਅੰਨ੍ਹੇ ਬਣਾਉਂਦਾ ਏ, ਪਰ ਆਪ ਸੱਚਾ ਤੇ ਸਚਿਆਰਾ ਬਣਦਾ ਏ।
ਪਰ ਅੱਜ ਦੱਸੋ ਕੀ ਹੋਇਆ?
ਉਹ ਹੋਣਾ ਕੀ ਏ, ਮੈਂ ਤਾਂ ਬੜੇ ਪ੍ਰੇਮ ਨਾਲ ਪਾਠ ਕਰਦਾ ਸੀ ਤੇ ਉਹ ਕਮਲੀ ਜਿਹੀ ਬੁੱਢੀ ਨਿਹਾਲੋ ਨਾਲ ਗੱਪਾਂ ਮਾਰ ਰਿਹਾ ਸੀ। ਗੱਲਾਂ ਤਾਂ ਉਹਦੇ ਨਾਲ ਕਰਦਾ ਸੀ, ਪਰ ਸੁਣਾਈ ਮੈਨੂੰ ਕਰਦਾ ਸੀ। ਜਿੱਦਾਂ ਬੁੜੀਆਂ ਕਹਾਣਾ ਪਾਇਆ ਕਰਦੀਆਂ ਹਨ, ਧੀਏ ਗੱਲ ਸੁਣ ਤੇ ਨੋਹੇ ਕੰਨ ਕਰ। ਉਹ ਗੱਲਾਂ ਤਾਂ ਉਸ ਬੁੱਢੀ ਨਾਲ ਕਰਦਾ ਸੀ, ਪਰ ਸੁਣਾਈ ਆਪਾਂ ਨੂੰ ਕਰਦਾ ਸੀ। ਉਹ ਤੁਸੀਂ ਚੁੱਪ ਕਰਕੇ ਬੈਠੇ ਹੋ, ਇਸ ਦਾ ਕੁਝ ਕਰੋ, ਕੱਢੋ ਇਹਨੂੰ ਪਿੰਡੋਂ ਬਾਹਰ।
ਗਿਆਨੀ ਜੀ, ਮੈਂ ਸੋਚ ਲਿਆ, ਇਸ ਨੂੰ ਪਿੰਡੋਂ ਕੱਢ ਕੇ ਆਪਾਂ ਸਾਹ ਲਵਾਂਗੇ।
ਉਹ ਬੰਤਿਆ, ਇਹਨੇ ਪਿੰਡੋਂ ਸੌਖਾ ਨਹੀਂ ਨਿਕਲਣਾ। ਇਹਨੂੰ ਬਾਹਰ ਕੱਢਣ ਲਈ ਸਕੀਮਾਂ ਸੋਚਣੀਆਂ ਪੈਣੀਆਂ। ਇਹ ਸੌਖਾ ਨਹੀਂ ਨਿਕਲ ਸਕਦਾ, ਕਿਉਂਕਿ ਲੋਕੀ ਤਾਂ ਸਾਰੇ ਇਹਦੀਆਂ ਘਰ ਘਰ ਸਿਫਤਾਂ ਕਰਦੇ ਆ, ਇਹਨੂੰ ਗੁਰੂ ਵਾਂਗ ਪੂਜਦੇ ਆ। ਜਦੋਂ ਕਿਤੇ ਕਥਾ ਕੀਰਤਨ ਕਰਨ ਬੈਠ ਜਾਂਦਾ, ਲੋਕੀ ਇਹਦੇ ਮੂਹਰੇ ਰੁਪਇਆਂ ਦਾ ਢੇਰ ਲਾ ਦਿੰਦੇ ਆ। ਅੱਧਾ ਘੰਟਾ ਕਥਾ ਕੀਰਤਨ ਕਰੇ, ਇਹਦੇ ਮੂਹਰੇ ਰੁਪਇਆਂ ਦਾ ਗੰਜ ਲੱਗ ਜਾਂਦਾ ਆ। ਅਸੀਂ ਅੱਧਾ ਘੰਟਾ ਘੰਟਾ ਕੀਰਤਨ ਕਰੀਏ, ਉਹ ਸਾਡੇ ਮੂਹਰੇ ਕੋਈ ਇੱਕ ਛਿੱਲੜ ਵੀ ਲਿਆ ਕੇ ਨਹੀਂ ਰੱਖਦਾ। ਤੁਸੀਂ ਦੱਸੋ ਸਾਡੇ 'ਚ ਕਿਹੜੀ ਕਮੀ ਏ? ਸਾਨੂੰ ਕੋਈ ਗਿਆਨ ਦੀ ਗੱਲ ਨਹੀਂ ਆਉਂਦੀ? ਉਹ ਤੁਸੀਂ ਦੱਸੋ ਸਾਨੂੰ ਕੋਈ ਬਾਣੀ ਘੱਟ ਪੜ੍ਹਨੀ ਆਉਂਦੀ ਏ? ਸਾਡੇ ਵੀ ਲਿਆ ਕੇ ਨਹੀਂ ਰੱਖਦਾ।
ਗਿਆਨੀ ਜੀ, ਤੁਸੀਂ ਤਾਂ 16 ਕਲਾ ਪੂਰਨ ਕ੍ਰਿਸ਼ਨ ਮਹਾਰਾਜ ਹੋ, ਤੁਹਾਡੇ 'ਚ ਤਾਂ ਕੋਈ ਕਮੀ ਨਹੀਂ ਜੀ।
ਦੇਖੋ ਪਾਪੀਆਂ ਨੂੰ ਪਾਪੀ ਕਿੰਨਾ ਫੈਲਾਉਂਦੇ ਆ।
ਅੱਛਾ ਬਈ, ਤੁਹਾਨੂੰ ਮੈਂ ਦੱਸਦਾ ਹਾਂ।
ਤੇ ਸੱਚ ਦੀ ਨਿੰਦਾ ਕਰਦੇ, ਰਾਤੇ ਕੀ ਨਿੰਦਾ ਕਰੀ, ਕਲ ਐਸਾ ਕਲ ਮੈਂ ਡੀਠਾ।
ਸੁੱਤੇ ਪਏ ਸਾਧ ਦੇ ਸਿਰਹਾਣੇ ਸ਼ਰਾਬ ਦੀ ਬੋਤਲ ਰੱਖ ਦਿਓ। ਲੋਕਾਂ 'ਚ ਇਹ ਗੱਲ ਫੈਲਾ ਦਿਓ ਕਿ ਸਾਧ ਚੋਰੀ ਸ਼ਰਾਬ ਪੀਂਦਾ।
ਦੇਖੋ।
ਫਿਰ ਲੋਕੀ ਇਹਨੂੰ ਆਪਣੇ ਆਪ ਹੀ ਬਾਹਰ ਕੱਢਣ ਲਈ ਤਿਆਰ ਹੋ ਜਾਣਗੇ। ਲੋਕਾਂ 'ਚ ਇਹਨੂੰ ਇੰਨਾ ਬਦਨਾਮ ਕਰ ਦਿਓ ਕਿ ਸਾਧ ਆਪਣੇ ਕਮਰੇ ਦੇ ਵਿੱਚ ਰਾਤ ਨੂੰ ਚੋਰੀ ਸ਼ਰਾਬ ਪੀਂਦਾ। ਫਿਰ ਲੋਕਾਂ 'ਚ ਜਦੋਂ ਉਹਦੀ ਨਿੰਦਿਆ ਹੋਣ ਲੱਗ ਪਊ ਤਾਂ ਉਹ ਆਪਣੇ ਆਪ ਹੀ ਪਿੰਡੋਂ ਬਾਹਰ ਚਲਾ ਜਾਊ।
ਗੱਲ ਗਿਆਨੀ
ਜੀ। ਵਾਹ ਬਈ ਵਾਹ ਗਿਆਨੀ ਜੀ, ਕਮਾਲ ਕਰ।
ਗਿਆਨੀ ਜੀ।
ਦੱਸੋ ਇਹ ਕੌਣ ਕੰਮ ਕੌਣ ਕਰੂ?
ਤੁਸੀਂ ਉਹਨੂੰ ਛੱਡੋ ਗਿਆਨੀ ਜੀ, ਜੇ ਤੈਨੂੰ ਬਦਨਾਮ ਕਰਨਾ ਹੀ ਆ ਤਾਂ ਚੰਗੀ ਤਰ੍ਹਾਂ ਕਰਾਂਗੇ। ਮੇਰੀ ਗੱਲ ਚੰਗੀ ਲੱਗੇ ਤਾਂ ਮੰਨੋ। ਉਹ ਜਿਹੜੀ ਪਚੈਂਤੀ ਦੀ ਨਾ ਬੜੀ ਭਗਤਣੀ ਬਣੀ ਫਿਰਦੀ ਹੈ, ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੀ ਹੈ, ਤੇ ਲੋਕੀ ਵੀ ਬੇਵਕੂਫ ਉਹਨਾਂ ਦੀ ਉਹਦੀ ਸਿਫਤਾਂ ਕਰਦੇ ਆ। ਸਾਡੇ ਤਾਂ ਕੰਨ ਪੱਕ ਗਏ ਇਹਦੀਆਂ ਸਿਫਤਾਂ ਸੁਣ ਸੁਣ ਕੇ। ਸਾਧ ਦਾ ਨਾਮ ਉਹਦੇ ਨਾਮ ਨਾਲ ਜੋੜ।
ਹਾਂ, ਆਹ ਤਾਂ ਗੱਲ ਹੋਈ। ਵਾਹ, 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 ਆਹ ਤਾਂ ਗੱਲ ਹੋਈ।
ਕਮਾਲ ਕਰਤੀ ਗਿਆਨੀਆ।
ਮੈਂ ਤਾਂ ਤੈਨੂੰ ਭੋਲਾ ਭਾਲਾ ਹੀ ਸਮਝਦਾ ਸੀ, ਤੂੰ ਤਾਂ ਕਮਾਲ ਕਰ ਦਿੱਤੀ, ਤੂੰ ਤਾਂ ਬੜਾ ਸਕੀਮੀ ਆ।
ਡਾਇਲੋਗ ਬੰਦ ਹੋਇਆ ਫਿਲਮ।
ਅੱਛਾ ਬਈ, ਹੁਣ ਇਹ ਦੱਸੋ ਕਿ ਸ਼ਰਾਬ ਦੀ ਬੋਤਲ ਸਾਧ ਦੇ ਸਿਰਹਾਣੇ ਕੌਣ ਰੱਖੂ?
ਬੋਤਲ ਤਾਂ ਮੈਂ ਹੀ ਰੱਖ ਦੂੰਗਾ, ਇਹ ਕਿਹੜਾ ਕੰਮਾਂ ਦੇ ਵਿੱਚ ਕੋਈ ਕੰਮ ਆ?
ਵਾਹ ਬਈ ਵਾਹ ਬੰਤਿਆ, ਵਾਹ ਬਈ ਵਾਹ ਬੰਤਿਆ।
ਹੋਣੀ ਆ।
ਆਹੋ, ਆਪਣੇ ਕੋਲ ਹੈਗੀ ਆ ਉਹਦੇ। ਇਹ ਕਿਹੜਾ ਚ ਕੋਈ ਕੰਮ ਆ, ਝੱਟ ਮੈਂ ਕਰ ਦੂੰਗਾ।
ਵਾਹ ਬਈ ਵਾਹ।
ਵਾਹ ਵੀ ਵਾਹ।
ਸ਼ਾਬਾਸ਼ ਬੰਤਿਆ, ਜਿੰਨਾ ਤੂੰ ਚੁੱਪ ਰਿਹਾ, ਓਨਾ ਹੀ ਹੌਸਲੇ ਵਾਲਾ ਤੂੰ ਨਿਕਲਿਆ।
ਸ਼ਾਬਾਸ਼ ਬਈ ਸ਼ਾਬਾਸ਼।
ਫਿਰ ਵੀ ਜਵਾਨ ਮੁੰਡੇ ਕੰਮ ਆ ਹੀ ਜਾਂਦੇ ਆ।
ਜ਼ਰੂਰ ਜੀ ਜ਼ਰੂਰ, ਕਿਉਂ ਨਹੀਂ।
ਨਾ।
ਹੋ ਜਾਣਾ ਚਾਹੀਦਾ ਕੰਮ ਬਈ।
ਅਸੀਂ ਤਾਂ ਜਵਾਨਾਂ।
ਇਹ ਵੀ ਹੌਸਲੇ ਵਾਲੇ ਆ, ਇਹ ਵੀ ਹੌਸਲੇ।